ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਇੱਕ ਤਰ੍ਹਾਂ ਦਾ ਪ੍ਰਵਾਸੀਆਂ ਨੂੰ ਬਹੁਤ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਪ੍ਰਵਾਸੀਆਂ ਦੇ ਲਈ ਇੱਕ ਵੱਡਾ ਝਟਕਾ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਹੋਂਦ ਨੂੰ ਬੜੀ ਹੀ ਚਿੰਤਾ ਦੇ ਨਾਲ ਦੇਖਿਆ ਜਾ ਰਿਹਾ ਤੇ ਇੱਕ ਚਿੰਤਾ ਚਿੰਤਾ ਬਣੀ ਹੋਈ ਹੈ ਪ੍ਰਵਾਸੀਆਂ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਕਿ ਪ੍ਰਵਾਸੀ ਦਿਨ ਬ ਦਿਨ ਜਿਹੜਾ ਆ ਪੰਜਾਬ ਦੇ ਉੱਤੇ ਮੱਲ ਮਾਰ ਰਹੇ ਨੇ। ਇਸੇ ਚੀਜ਼ ਨੂੰ ਲੈ ਕੇ ਗੁਰਦਾਸਪੁਰ ਦੇ ਵਿੱਚ ਇੱਕ ਵੱਡਾ ਅ, ਕਾਰਜਕ੍ਰਮ ਕੀਤਾ ਗਿਆ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਸਨਾਤਨ ਕ੍ਰਾਂਤੀ ਦਲ ਨੇ ਪ੍ਰਵਾਸੀਆਂ ਦੇ ਲਈ ਇੱਕ ਬਹੁਤ ਵੱਡਾ ਜਿਹੜਾ ਆ ਉਹ ਚੈਲੰਜ ਖੜ੍ਹਾ ਕਰ ਦਿੱਤਾ ਆ, ਜਿਹਦੇ 'ਚ ਪ੍ਰਵਾਸੀਆਂ ਨੂੰ ਕਿਹਾ ਗਿਆ ਆ ਕਿ ਆਪਣੀ ਤਕਰੀਬਨ ਤਕਰੀਬਨ ਸ਼ਨਾਖਤ ਕਰਾ ਲੈਣ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰਵਾਸੀ ਸ਼ਨਾਖਤ ਨਹੀਂ ਕਰਵਾਉਣਗੇ ਉਹਨਾਂ ਦੇ ਉੱਤੇ ਪਰਚੇ ਕਰਾਏ ਜਾਣਗੇ ਤੇ ਜਿਹੜੇ ਪ੍ਰਵਾਸੀਆਂ ਨੇ ਨਕਲੀ ਆਧਾਰ ਕਾਰਡ ਬਣਵਾ ਕੇ ਤੇ ਗੁਰਦਾਸਪੁਰ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਵੀ ਇਹ ਜਿਹੜਾ ਆ ਆਪਣੀ ਸ਼ਨਾਖਤ ਕਰਾ ਲੈਣੀ ਚਾਹੀਦੀ ਤੇ ਆਪਣੇ ਆਧਾਰ ਕਾਰਡ ਸਹੀ ਇਹ ਕਰਾਉਣੇ ਚਾਹੀਦੇ ਨੇ, ਨਹੀਂ ਤਾਂ ਇਹਨਾਂ ਦੇ ਉੱਤੇ ਹਰ ਹਾਲ ਦੇ ਉ- ਵਿੱਚ ਜਿਹੜਾ ਆ ਪਰਚੇ ਕਰਾਏ ਜਾਣਗੇ। ਪੂਰੇ ਗੁਰਦਾਸਪੁਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਨਾਤਨ ਕ੍ਰਾਂਤੀ ਦਲ ਦੇ ਮੈਂਬਰ ਜਿਹੜੇ ਨੇ ਉਹ ਘੁੰਮ ਰਹੇ ਨੇ ਹਰ ਗਲੀ ਮੁਹੱਲੇ ਦੇ ਵਿੱਚ। ਸਨਾਤਨ ਕ੍ਰਾਂਤੀ ਦਲ ਦੇ ਮੈਂਬਰ ਜਿਹੜੇ ਨੇ ਉਹ ਗਠਿਤ ਕੀਤੇ ਗਏ ਨੇ ਤਾਂ ਕਿ ਉਹ ਦੱਸ ਸਕਣ ਕਿ ਕਿੱਥੇ ਕਿਹੜਾ ਪ੍ਰਵਾਸੀ ਰਹਿ ਰਿਹਾ ਤੇ ਕਿਸ ਤਰ੍ਹਾਂ ਰਹਿ ਰਿਹਾ, ਉਹਦੀ ਪਹਿਚਾਣ ਜਿਹੜੀ ਹੈ ਕਰਾਉਣੀ ਜ਼ਰੂਰੀ ਹੋ ਗਈ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਤੇ ਕਿਰਾਏ ਤੇ ਲੈ ਕੇ ਇਹ ਅ, ਪ੍ਰਵਾਸੀ ਦੁਕਾਨਾਂ ਕਰ ਰਹੇ ਨੇ ਤੇ ਇਹਨਾਂ ਨੂੰ ਦੁਕਾਨਾਂ ਦੇ ਵਿੱਚ ਇੰਨੀ ਇਨਕਮ ਕਿੱਥੋਂ ਆ ਰਹੀ ਹੈ ਉਹਦੇ ਤੇ ਵੀ ਦੱਸਿਆ ਜਾਵੇ ਕਿ ਇਹ ਦੁਕਾਨਾਂ ਦੇ ਵਿੱਚ ਰਹਿ ਕੇ ਇੰਨੀ ਇਨਕਮ ਕਿਸ ਤਰ੍ਹਾਂ ਕਰ ਲੈਂਦੇ ਨੇ ਕਿ ਅੱਸੀ ਹਜ਼ਾਰ ਰੁਪਈਆ ਜਿਹੜਾ ਆ ਜਾਂ ਸੱਤਰ ਹਜ਼ਾਰ ਰੁਪਈਆ ਜਿਹੜਾ ਦੁਕਾਨਾਂ ਦੇ ਕਿਰਾਏ ਦੇ ਸਕਦੇ ਨੇ। ਦੂਸਰੀ ਗੱਲ ਇਹਨਾਂ ਨੇ ਇਹ ਵੀ ਕਹੀ ਹੈ ਕਿ ਜੇਕਰ ਇਹ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਨਾਖਤ ਨਹੀਂ ਕਰਾਉਂਦੇ ਤੇ ਇਹਨਾਂ ਦੇ ਉੱਤੇ ਵੱਡੇ ਲੈਵਲ ਤੇ ਪਰਚੇ ਕਰਵਾਏ ਜਾਣਗੇ ਜੇਕਰ ਇਹ ਜਲਦੀ ਆਪਣੀ ਸ਼ਨਾਖਤ ਨਹੀਂ ਕਰਵਾਉਂਦੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਕਿੰਨੇ ਪ੍ਰਵਾਸੀ ਟਿਕਦੇ ਨੇ ਜਾਂ ਕਿੰਨੇ ਪ੍ਰਵਾਸੀ ਆਪਣੀ ਸ਼ਨਾਖਤ ਕਰਵਾਉਂਦੇ ਨੇ ਤੇ ਜਿਹੜੇ ਸ਼ਨਾਖਤ ਨਹੀਂ ਕਰਵਾਉਂਦੇ ਉਹਨਾਂ ਦੇ ਉੱਤੇ ਕਿੰਨੇ ਪਰਚੇ ਹੁੰਦੇ ਨੇ। ਪਰ ਸਨਾਤਨ ਕ੍ਰਾਂਤੀ ਦਲ ਨੇ ਇਸ ਚੀਜ਼ ਨੂੰ ਵੱਡੇ ਲੈਵਲ ਤੇ ਅ, ਦੇਖਦੇ ਹੋਏ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇ ਦਿੱਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪ੍ਰਵਾਸੀਆਂ ਦੇ ਲਈ ਇਹ ਇੱਕ ਵੱਡਾ ਝਟਕਾ ਹੋਵੇਗਾ।
ਇਹ ਛੋਟੇ ਜਿਹੇ ਗੁਰਦਾਸਪੁਰ ਸ਼ਹਿਰ ਵਿੱਚ, ਜਿੱਥੇ ਮੰਨ ਲਓ ਮੈਂ ਥੋੜਾ ਜਿਹਾ ਸੁਝਾਅ ਦਿੰਦਾ ਕਿ ਇੱਕ ਹਜ਼ਾਰ ਪਬਲਿਕ ਆਮ ਇੱਥੋਂ ਦਾ ਨਾਗਰਿਕ ਰਹਿ ਰਿਹਾ, ਉਹਨਾਂ ਦੇ ਵਿੱਚ ਦੋ ਹਜ਼ਾਰ ਪ੍ਰਵਾਸੀ ਰਹਿ ਰਿਹਾ। ਜੇਕਰ ਲੁਧਿਆਣਾ, ਅੰਮ੍ਰਿਤਸਰ,
ਟੀਚਾ ਮਿੱਥਿਆ ਹੋਇਆ ਉਹਨੂੰ ਅਸੀਂ ਪੂਰਾ ਕਰ ਲਈਏ। ਸੋ ਧੀਰੇ ਧੀਰੇ ਟਾਈਮ ਲੱਗੇਗਾ, ਲੇਕਿਨ ਪੂਰਾ ਹੋ ਜਾਏਗਾ। ਸੋ ਹੁਣ ਮੈਂ ਬੇਨਤੀ ਕਰਾਂਗਾ, ਕਿਹਨਾਂ ਨੂੰ ਕਰਾਂ ਮੈਂ? ਵਿਨੇ ਜੀ ਨੂੰ? ਵਿਨੇ ਜੀ, ਆਇਓ ਜਰਾ ਪਲੀਜ਼।
ਤਾਲੀਆਂ ਮਾਰ ਦਿਓ, ਗਲਾ ਬੈਠਾ ਹੋਇਆ ਜੇ। ਤੁਸੀਂ ਦੇਖੋਗੇ ਕਿ ਜਿਹੜੇ ਸਾਡੇ ਸਨਾਤਨ ਕ੍ਰਾਂਤੀ ਦਲ ਦੇ ਜਿਹੜੇ ਸਦੱਸਿਆ ਨਾ, ਉਹਨਾਂ ਦੇ ਵਿੱਚੋਂ ਜੇ ਦਸ ਜਣੇ ਆ ਤੇ ਦਸ ਜਣੇ ਵਿੱਚੋਂ ਸੱਤ ਜਣੇ ਦੇ ਗਲੇ ਬੈਠੇ ਹੋਏ ਨੇ। ਉਹਦਾ ਕਾਰਨ ਪਤਾ ਕੀ ਹੈ? ਪਹਿਲਾਂ ਅਸੀਂ ਮੀਟਿੰਗਾਂ ਦੇ ਵਿੱਚ ਬੋਲਦੇ ਆ, ਫਿਰ ਅਸੀਂ ਫਿਰ ਸਲਾਹਾਂ ਕਰਦੇ ਆ, ਫਿਰ ਬਹਿਸ ਕਰਦੇ ਆ, ਬੜਾ ਕੁਝ ਕਰਦੇ ਪਏ ਆ, ਤੇ ਲੇਕਿਨ ਉਹ ਸਮਾਜ ਜਿਹੜਾ ਵਾ।
ਜੈ ਸ਼੍ਰੀ ਰਾਮ। ਬਿੱਟੂ ਭਾਜੀ ਬੜੇ ਸਾਫ਼-ਸਾਫ਼ ਸ਼ਬਦਾਂ 'ਚ ਸਭ ਕੁਝ ਦੱਸ ਗਏ ਨੇ। ਮੈਂ ਇੱਕੋ ਹੀ ਗੱਲ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਬੋਰੀ ਕੋਈ ਪਈ ਹੈ ਕੋਨੇ ਤੇ, ਤੇ ਬੋਰੀ ਨੂੰ ਆਪਣੇ ਸਿਰ ਤੇ ਆਉਣ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ? ਸਿਰ ਪਾੜ ਦੇਗਾ ਤਾਂ ਤੁਸੀਂ ਉਹਨਾਂ ਬੋਰੀਆਂ ਨੂੰ ਨਜ਼ਰਅੰਦਾਜ਼ ਨਾ ਕਰੋ। ਉਹ ਬੋਰੀਆਂ ਅਸਲੇ ਦੀਆਂ ਭਰੀ।
ਇਸ ਕਰਕੇ ਕੀਤੀ ਆ ਕਿ ਅਸੀਂ ਪ੍ਰਸ਼ਾਸਨ ਨੂੰ ਤੀਹ ਤਰੀਕ ਦਾ ਟਾਈਮ ਦਿੱਤਾ ਸੀ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਪ੍ਰਵਾਸੀ ਰਹਿ ਰਹੇ ਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ ਤੀਹ ਤਰੀਕ ਤੱਕ ਸਾਨੂੰ ਉਹਨਾਂ ਦੀ ਸ਼ਨਾਖਤ ਚਾਹੀਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ। ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ ਤੀਹ ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੈਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ, ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ੍ਹ ਕੇ ਕੀਤੀ ਜਾਏ। ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ, ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ ਓਰੀਜਨਲ ਨੇ, ਉਹ ਵੀ ਚੈੱਕ ਕੀਤੇ ਜਾਣ। ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ ਡੇਢ ਲੱਖ ਕਿਰਾਇਆ ਲੈ ਕੇ ਅੱਸੀ ਅੱਸੀ ਹਜ਼ਾਰ ਕਿਰਾਏ ਤੇ ਦੁਕਾਨਾਂ ਲਈਆਂ ਨੇ, ਉਹਨਾਂ ਦਾ ਵੀ ਥੋੜ੍ਹਾ ਬੈਕਗਰਾਉਂਡ ਚੈੱਕ ਕੀਤੀ ਜਾਏ। ਜੇ ਆਪਾਂ ਡੇਢ ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ ਦਸ ਮੁਲਾਜ਼ਮ ਹੀ ਕੰਮ ਕਰ ਰਹੇ ਆ, ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ ਤਿੰਨ ਲੱਖ ਰੁਪਈਆ, ਸਾਲ ਦਾ ਛੱਤੀ ਲੱਖ ਰੁਪਈਆ ਬਣਦਾ। ਜੇ ਛੱਤੀ ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ? ਇਹ ਬੜਾ ਸੋਚਣ ਦਾ, ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ। ਇਹ ਸੋਚਣਾ ਚਾਹੀਦਾ, ਇਹ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਪਤਾ ਕਰਨਾ ਚਾਹੀਦਾ ਵੀ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ। ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ ਛੱਤੀ ਲੱਖ ਰੁਪਈਆ ਸਾਲ ਦਾ ਕਮਾ ਲੈਣ। ਇਹ ਕੋਈ ਫੈਕਟਰੀ ਤੇ ਲਾਈ ਨਹੀਂ, ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ।
ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਉਹ ਕ੍ਰਿਮੀਨਲ ਵੀ ਹੋ ਸਕਦੇ ਆ।
ਬਿਲਕੁਲ ਜੀ ਬਿਲਕੁਲ, ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ। ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ। ਉਹ ਬੰਗਲਾਦੇਸ਼ ਤੋਂ ਆਏ ਆ, ਪਾਕਿਸਤਾਨ ਚੋਂ ਆਏ ਆ, ਅਫਗਾਨਿਸਤਾਨ ਤੋਂ ਆਏ ਆ। ਕਿਉਂਕਿ ਅੱਜ ਕੱਲ੍ਹ ਤੇ ਜਿਹੜਾ ਸੁਵਿਧਾ ਕੇਂਦਰ ਆ, ਉੱਥੇ ਵਿੱਚ ਵੀ ਕੁਛ ਇਹੋ ਜਿਹੇ ਬੰਦੇ ਨੇ ਜਿਹੜੇ ਪੰਜ ਪੰਜ ਸੌ ਰੁਪਈਆ ਦੇ ਕੇ, ਹਜ਼ਾਰ ਹਜ਼ਾਰ ਰੁਪਈਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ। ਐਮ ਸੀ ਕੋ ਜਾ ਕੇ ਜੇ ਕੋਈ ਕਿਰਾਏ ਤੇ ਆਇਆ ਵਾ, ਜੇ ਕਿਸੇ ਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮ ਸੀ ਕੋ ਮੋਹਰ ਲਵਾ ਕੇ ਫਾਰਮ ਤੇ ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਤੇ ਉਹ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ, ਉਹ ਵੀ ਗਲਤ ਆ। ਅਸੀਂ ਤੇ ਐਮ ਸੀ ਜਿਹੜੇ ਵਾਰਡਾਂ ਦੇ ਐਮ ਸੀ ਆ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਆਹ ਕੰਮ ਨਾ ਕਰੋ, ਸਾਡੇ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਵੱਡਾ ਖਤਰਾ ਆ, ਇਹਨਾਂ ਤੋਂ ਬਚਾਓ।
ਪਹਿਲੇ ਵੀ ਪੁਲਿਸ ਅੱਗੇ ਤੁਸੀਂ ਧਰਨਾ ਲਾਉਣ ਦਾ ਪਲਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ, ਲੇਕਿਨ ਐਡਮਿਨਿਸਟ੍ਰੇਸ਼ਨ ਹਰਕਤ ਵਿੱਚ ਆ ਗਿਆ ਸੀ। ਸੈਟੀਸਫਾਈਡ ਨਹੀਂ ਹੋ ਉਹਨਾਂ ਦੀ ਕਾ- ਅ, ਕਾਰਵਾਈ ਤੋਂ?
ਨਹੀਂ, ਅਜੇ ਤਾਂ ਅਸੀਂ ਕੋਈ ਸੈਟੀਸਫਾਈ ਜੇ ਅਸੀਂ ਤੇ ਉਹਨਾਂ ਕੋਲ ਦੇਖਾਂਗੇ ਜੇ ਉਹਨਾਂ ਨੇ ਵੈਰੀਫਿਕੇਸ਼ਨ ਕਿੱਥੋਂ ਕਿੱਥੋਂ ਦੀ ਕੀਤੀ ਆ ਤੇ ਕਿੰਨਾ ਕਿੰਨਾ ਦੀ ਕੀਤੀ ਆ। ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ, ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ, ਅਸੀਂ ਉਹਨਾਂ ਨੇ ਮਾਲਕਾਂ ਦੇ ਨਾਂ ਲਿਖ ਲਏ ਆ, ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ। ਜੇ ਇੱਕ ਘਰ ਵਿੱਚ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਬੰਦਿਆਂ ਤੱਕ ਵੀ ਇੱਕ ਘਰ ਵਿੱਚ ਰਹਿ ਰਹੇ ਆ, ਇੱਕ ਘਰ ਵਿੱਚ ਇੰਨੇ ਇੰਨੇ ਬੰਦੇ ਰਹਿ ਗਏ, ਹੁਣ ਜੇ ਚਾਲੀ ਬੰਦੇ ਜਾਂ ਵੀਹ ਰਹਿ ਰਹੇ ਆ, ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ ਅਠਾਰਾਂ ਦੀ ਵੈਰੀਫਿਕੇਸ਼ਨ ਕੌਣ ਕਰਾਊ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਬੰਦੇ ਟ੍ਰੇਸ ਕੀਤੇ ਆ ਜਿਨ੍ਹਾਂ ਨੇ ਵੈਰੀਫਿਕੇਸ਼ਨ ਹਜੇ ਤੱਕ ਨਹੀਂ ਕਰਵਾਈ, ਲੱਗਦਾ ਕਿ ਉਹ ਕ੍ਰਿਮੀਨਲ ਹੋ ਸਕਦੇ ਆ?
ਬਿਲਕੁਲ ਜੀ ਬਿਲਕੁਲ, ਜਿਹੜੇ ਥਾਣੇ ਨਹੀਂ ਪਹੁੰਚਦੇ ਉਹਨਾਂ ਨੂੰ ਕੋਈ ਡਰ ਹੋਏਗਾ ਤਾਂ ਹੀ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ।
ਹਨੂੰਮਾਨ ਚੌਂਕ 'ਚ ਸਨਾਤਨ ਕ੍ਰਾਂਤੀ ਦੇ ਦਲ ਵੱਲੋਂ ਮੀਟਿੰਗ ਰੱਖੀ ਗਈ ਸੀ। ਸਾਡਾ ਮੰਤਵ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਦੇ ਨੇ, ਉਹਨਾਂ ਦੀ ਪਛਾਣ ਕੀਤੀ ਜਾਵੇ ਔਰ ਕੁਝ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ, ਲੇਕਿਨ ਜਿਹੜੀ ਪਛਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ, ਉਹ ਤਾਂ ਜੈਨੂਅਨ ਹੈ, ਪਰ ਜਿਨ੍ਹਾਂ ਦੀ ਪਛਾਣ ਨਹੀਂ ਹੋਈ, ਕੁਝ ਬੰਦੇ ਆਪਾਂ ਟਰੇਸ ਕੀਤੇ ਨੇ, ਉਹ ਬੰਦੇ ਅਪਰਾਧਿਕ ਛਵੀ ਦੇ ਲੱਗਦੇ ਨੇ ਜਿਹੜੇ ਆਪਣੀ ਪਛਾਣ ਨਹੀਂ ਦੇ ਰਹੇ। ਤੇ ਪ੍ਰਸ਼ਾਸਨ ਨੂੰ ਅਸਾਂ ਤੀਹ ਤਰੀਕ ਤੱਕ ਦਾ ਟਾਈਮ ਦਿੱਤਾ ਸੀ, ਅੱਜ ਦੋ ਤਰੀਕ ਨੂੰ ਇਸੇ ਕਾਰਨ ਮੀਟਿੰਗ ਰੱਖੀ ਆ। ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਹਿਚਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ, ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕੀਤੇ ਜਾਣ।
ਤੁਸੀਂ ਟ੍ਰੇਸ ਕਰ ਲਏ ਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਵਾਈ?
ਦੇਖੋ, ਸਾਡੇ ਗਰੁੱਪ ਨੇ ਸ਼- ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖੋ ਵੱਖ ਏਰੀਏ 'ਚ ਜਿੱਥੇ ਰਹਿੰਦੇ ਨੇ, ਆਪਾਂ ਹਰ ਕਿਸੇ ਨੇ ਕੋਈ ਪੰਜ ਪੰਜ ਸੱਤ ਸੱਤ ਬੰਦੇ ਟਰੇਸ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਹਿਚਾਣ ਨਹੀਂ ਹੋ ਸਕੀ।
ਕੀ ਕਾਰਵਾਈ ਚਾਹੁੰਦੇ ਹੋ ਉਹਨਾਂ ਤੇ?
ਅਸੀਂ ਉਹਨਾਂ ਦੇ ਚਾਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਪਹਿਚਾਣ ਨਹੀਂ ਅਜੇ ਤੱਕ ਥਾਣੇ 'ਚ ਜਮ੍ਹਾਂ ਕਰਾਈ, ਉਹਨਾਂ ਦੇ ਬਾਈ ਨੇਮ ਪਰਚੇ ਹੋਣੇ ਚਾਹੀਦੇ ਨੇ।